ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਨੂੰ ਪੜ੍ਹਨਾ ਕਰੀਏ ਤੇ ਫਿਰ ਪਤਾ ਲੱਗਦਾ ਹੈ ਵੀ ਉਹਨਾਂ ਨੂੰ ਤਿੰਨ ਬਖਸ਼ਿਸ਼ਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੱਲੋਂ ਹੋਈਆਂ ਸਨ, ਕਿਉਂਕਿ ਆਪਸ ਵਿੱਚ ਰਿਸ਼ਤਾ ਨਾਨੇ ਤੇ ਦੋਹਤੇ ਦਾ ਹੈ। ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ। ਪਿਤਾ ਨੇ ਸੋਢੀ ਸੁਲਤਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਮਾਤਾ ਜੀ ਸਤਿਕਾਰਯੋਗ ਮਾਤਾ ਭਾਨੀ ਜੀ, ਉਹ ਮਾਤਾ ਭਾਨੀ ਜਿਹੜੇ ਤੀਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਸੁਪੁੱਤਰੀ ਨੇ। ਆਪਾਂ ਜਦੋਂ ਹਰ ਰੋਜ਼ ਸ਼ਾਮ ਨੂੰ ਗੁਰ ਇਤਿਹਾਸ ਦੀ ਕਥਾ ਪੜ੍ਹਨੇ ਆ, ਉਸ ਵਿੱਚ ਵੀ ਗੁਰੂ ਅਰਜਨ ਸਾਹਿਬ ਜੀ ਦਾ ਪ੍ਰਸੰਗ ਚੱਲਦਾ। ਜੇ ਆਪ ਜੀ ਨੇ ਤਵੱਜੋ ਦਿੱਤੀ ਹੋਵੇ, ਧਿਆਨ ਦਿੱਤਾ ਹੋਵੇ ਤੇ ਆਪਾਂ ਜ਼ਿਕਰ ਪੜ੍ਹਿਆ ਸੀ ਵੀ ਜਦੋਂ ਗੁਰੂ ਅਮਰਦਾਸ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਸਨ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜਿਹੜੇ ਅਜੇ ਬਚਪਨ ਦੀ ਉਮਰ ਵਿੱਚ ਸਨ, ਉਹ ਖੇਡਦੇ ਹੋਏ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਾਸ ਚਲੇ ਗਏ, ਉਹਨਾਂ ਦੇ ਪਲੰਘ ਤੇ ਬੈਠ ਗਏ। ਜਦੋਂ ਸਿੱਖਾਂ ਨੇ, ਸੇਵਾਦਾਰਾਂ ਨੇ ਫੜਨ ਦਾ ਯਤਨ ਕੀਤਾ, ਬੀਬੀ ਭਾਨੀ ਜੀ ਜਿਹੜੇ ਮਾਤਾ ਜੀ ਸਨ, ਉਹ ਜਾ ਕੇ ਰੋਕਣ ਦਾ ਯਤਨ ਕਰਨ ਲੱਗੇ ਤੇ ਸਤਿਗੁਰੂ ਜੀ ਨੇ ਤਿੰਨ ਬਖਸ਼ਿਸ਼ਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਬਚਪਨ ਵਿੱਚ ਹੀ ਕਰ ਦਿੱਤੀਆਂ ਸਨ। ਪਹਿਲੀ ਬਖਸ਼ਿਸ਼ ਸੀ ਦੋਹਿਤਾ ਬਾਣੀ ਕਾ ਬੋਹਿਥਾ। ਇਹਦਾ ਭਾਵ ਹੈ ਇਹ ਦੋਹਤਰਾ ਹੈ, ਇਸ ਨੇ ਬਾਣੀ ਕਾ ਬੋਹਿਥ ਬਣਨਾ, ਭਾਵ ਬਾਣੀ ਦਾ ਜਹਾਜ਼ ਬਣਨਾ। ਦੂਸਰੀ ਬਖਸ਼ਿਸ਼ ਇਹ ਕੀਤੀ ਸੀ ਵੀ ਤੁਸੀਂ ਅੱਜ ਹੀ ਆ ਕੇ ਬਚਪਨ ਵਾਲੀਆਂ ਖੇਡਾਂ ਖੇਡਦਿਆਂ ਹੋਇਆਂ ਆਪਣੇ ਨਾਨੇ ਦਾ ਪਲੰਘ ਮੱਲ ਲਿਆ, ਗੁਰੂ ਜੋਤ ਦੇ ਵਾਰਸ ਤੁਸੀਂ ਬਣਨਾ, ਪਰ ਇਹ ਗੁਰਤਾ ਗੱਦੀ ਮੇਰੇ ਪਾਸੋਂ ਨਹੀਂ, ਇਹ ਆਪਣੇ ਪਿਤਾ ਪਾਸੋਂ ਲੈਣੀ। ਤੇ ਤੀਸਰੀ ਬਖਸ਼ਿਸ਼ ਸੀ ਗੁਰ ਭਾਰੀ ਵਾਲੀ ਵੀ ਇਹ ਗੁਰੂ ਭਾਰੀ ਹੋਵੇਗਾ। ਜਦੋਂ ਉਹਨਾਂ ਦਾ ਜੀਵਨ ਪੜ੍ਹੀਏ ਤੇ ਫਿਰ ਸੱਚਮੁੱਚ ਪਤਾ ਲੱਗਦਾ ਹੈ ਵੀ 43 ਸਾਲ ਦੀ ਕੁੱਲ ਆਰਜ਼ੂ ਦੇ ਵਿੱਚ ਪ੍ਰਕਾਸ਼ ਤੋਂ ਲੈ ਕੇ ਆਖਰੀ ਸਮਾਂ ਜਦੋਂ ਤੱਕ ਸ਼ਹੀਦੀ ਹੁੰਦੀ ਹੈ, ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਮੁੱਚੀ ਜ਼ਿੰਦਗੀ ਹੀ ਪਰਉਪਕਾਰ ਦੇ ਵਿੱਚ ਬਤੀਤ ਕੀਤੀ ਹੈ। ਜਦੋਂ ਕਿਸੇ ਨੂੰ ਅਸੀਸ ਬਖਸ਼ੀ ਜਾਵੇ, ਕਿਸੇ ਨੂੰ ਅਸ਼ੀਰਵਾਦ ਦਿੱਤਾ ਜਾਵੇ, ਜਦੋਂ ਕਿਸੇ ਨੂੰ ਬਲੈਸਿੰਗ ਦਿੱਤੀਆਂ ਜਾਣ ਤੇ ਇਹਦਾ ਭਾਵ ਹੁੰਦਾ ਬੀਜ ਦੇ ਦੇਣਾ।
ਹੁਣ ਅਸੀਸ ਸਾਨੂੰ ਗੁਰੂ ਰੋਜ਼ ਬਖਸ਼ਦਾ ਹੈ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਕਿਸਾਨ ਦੇ ਪਾਸ ਬੀਜ ਹੋਵੇ, ਉਹ ਬੀਜ ਨੂੰ ਸਾਂਭ ਸਾਂਭ ਕੇ ਰੱਖੇ, ਘਰ ਦੇ ਅੰਦਰ ਹਵਾ ਵੀ ਨਾ ਲੱਗਣ ਦਵੇ, ਬੜੀ ਸਾਂਭ ਸੰਭਾਲ ਕਰੇ ਤੇ ਕੁਝ ਸਮੇਂ ਬਾਅਦ ਇਹ ਗੱਲ ਆਖੇ, ਇਹ ਗਿਲਾ ਕਰੇ ਵੀ ਬੀਜ ਮੇਰੇ ਕੋਲ ਹੈ, ਪਰ ਇਸ ਬੀਜ ਨੇ ਮੈਨੂੰ ਦਿੱਤਾ ਕੁਝ ਨਹੀਂ। ਫਿਰ ਸਿਆਣੇ ਲੋਕ ਆਖਿਆ ਕਰਦੇ ਨੇ, ਭਾਈ ਬੀਜ ਸੰਭਾਲਣ ਵਾਸਤੇ ਨਹੀਂ, ਰੁੱਤ ਆਉਣ ਤੇ, ਸਮਾਂ ਆਉਣ ਤੇ ਇਸ ਬੀਜ ਨੂੰ ਜ਼ਮੀਨ ਅੰਦਰ ਪਾ। ਜ਼ਮੀਨ ਵਿੱਚ ਪਾਇਆ ਹੋਇਆ ਬੀਜ ਜਿਸ ਦਿਨ ਪ੍ਰਫੁੱਲਤ ਹੋ ਗਿਆ, ਇਸ ਨੇ ਫਸਲ ਬਣ ਜਾਣਾ। ਫਸਲ ਬਣ ਕੇ ਤੈਨੂੰ ਪੈਦਾਵਾਰ ਦਵੇਗਾ ਤੇ ਤੇਰਾ ਲਾਭ ਹੋਣਾ। ਹੁਣ ਤਿੰਨ ਅਸੀਸਾਂ ਸਤਿਗੁਰੂ ਜੀ ਨੂੰ ਮਿਲੀਆਂ, ਦੁਹਿਤਾ ਬਾਣੀ ਕਾ ਬੋਹਿਤਾ, ਦੂਸਰੀ ਅਸੀਸ ਹੈ ਗੁਰਤਾ ਗੱਦੀ ਦੀ ਪ੍ਰਾਪਤੀ ਦੀ, ਤੇ ਤੀਸਰੀ ਅਸੀਸ ਸੀ ਗੁਰਭਾਰੀ ਹੋਣ ਦੀ। ਤੇ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਮਿਲੇ ਹੋਏ ਬੀਜ ਨੂੰ, ਅਸੀਸ ਰੂਪੀ ਬੀਜ ਨੂੰ ਪ੍ਰਾਪਤ ਕੀਤਾ, ਬੀਜ ਨੂੰ ਸੰਭਾਲਣਾ ਕੀਤਾ ਤੇ ਸਮਾਂ ਆਉਣ ਤੇ ਬੀਜ ਨੂੰ ਬੋ ਦਿੱਤਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਵਰਗਾ ਕਾਰਜ ਕਰਕੇ ਸੱਚਮੁੱਚ ਹੀ ਜਹਾਜ਼ ਬਣ ਗਏ। ਜੋ ਸ਼ਬਦ ਸਰਵਣ ਕਰ ਰਹੇ ਸੀ, ਕਲਯੁਗ ਜਹਾਜ਼ ਅਰਜਨ ਗੁਰੂ। ਜਹਾਜ਼ ਆਖਿਆ ਜਾਂਦਾ ਜਿਹੜਾ ਆਪ ਤਰਦਾ ਤੇ ਉੱਪਰ ਸਵਾਰ ਲੋਕਾਂ ਨੂੰ ਤਾਰ ਲੈਂਦਾ। ਜਪਜੀ ਸਾਹਿਬ ਪਾਵਨ ਬਾਣੀ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਮੰਨੈ ਤਰੈ ਤਾਰੇ ਗੁਰ ਸਿੱਖ। ਗੁਰੂ ਆਪ ਤਰ ਜਾਂਦਾ ਤੇ ਸਿੱਖਾਂ ਨੂੰ ਤਾਰ ਲੈਂਦਾ, ਇਹਦਾ ਭਾਵ ਹੈ ਗੁਰੂ ਜਹਾਜ਼ ਹੈ। ਆਸਾ ਕੀ ਵਾਰ ਬਾਣੀ ਵਿੱਚ ਆਪਾਂ ਸ਼ਬਦ ਪੜ੍ਹਨੇ ਹਾਂ, ਸਤਿਗੁਰੂ ਹੈ ਬੋਹਿਥਾ ਬਿਰਲੇ ਕਿਨੈ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਇਹਦਾ ਭਾਵ ਹੈ ਗੁਰੂ ਜਹਾਜ਼ ਹੈ। ਗੁਰੂ ਗ੍ਰੰਥ ਸਾਹਿਬ ਅੰਦਰ ਸ਼ਬਦ ਆਉਂਦਾ ਹੈ, ਗੁਰ ਤਾਰ ਤਾਰਨ ਹਾਰਿਆ। ਭਗਤ ਸਾਹਿਬਾਨਾਂ ਨੇ ਬਚਨ ਕੀਤੇ ਨੇ, ਮੈਂ ਅਜਾਨ ਜਨ ਤਰਬੇ ਨਾ ਜਾਣੋ, ਬਾਪ ਬੀਠਲਾ ਬਾਂਹ ਦੇ ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਇਹਦਾ ਭਾਵ ਹੈ ਗੁਰੂ ਜਹਾਜ਼ ਦੇ ਵਰਗਾ, ਤੇ ਜਿਹੜਾ ਸਤਿਗੁਰੂ ਜੀ ਨੂੰ ਅਸੀਸ ਦੇ ਰੂਪ ਵਿੱਚ ਵਰ ਕਹਿ ਲਈਏ, ਗੁਰੂ ਦੀ ਬਖਸ਼ਿਸ਼ ਕਹਿ ਲਈਏ, ਉਹ ਮਿਲੀ ਆਪਣੀ ਜ਼ਿੰਦਗੀ ਦੇ ਅੰਦਰ ਇਹ ਬੜਾ ਵੱਡਾ ਪਰਉਪਕਾਰ ਕੀਤਾ ਵੀ ਸਾਨੂੰ ਬਾਣੀ ਦੇ ਜਹਾਜ਼ ਦੇ ਨਾਲ ਜੋੜ ਦਿੱਤਾ। ਬਚਪਨ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਜੀਵਨ ਗਹਿਰ ਗੰਭੀਰ ਅਵਸਥਾ ਵਾਲਾ, ਕਿਉਂਕਿ ਤਿੰਨ ਭਰਾਤਾ ਸਨ। ਸਭ ਤੋਂ ਵੱਡੇ ਭਰਾਤਾ ਦਾ ਨਾਮ ਬਾਬਾ ਪ੍ਰਿਥੀ ਚੰਦ, ਦੂਜੇ ਬਾਬਾ ਮਹਾਦੇਵ ਜੀ ਤੇ ਤੀਸਰੀ ਜਗ੍ਹਾ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਆਉਂਦੇ ਸਨ।
ਹੁਣ ਵੱਡਾ ਪੁੱਤਰ ਪ੍ਰਿਥੀ ਚੰਦ, ਜੋ ਗੁਰੂ ਰਾਮਦਾਸ ਜੀ ਦਾ ਵੱਡਾ ਸੁਪੁੱਤਰ ਹੈ, ਆਪਣੇ ਆਪ ਵਿੱਚ ਹੰਕਾਰ ਕਰਦਾ ਤੇ ਗੁਰਤਾ ਗੱਦੀ ਦਾ ਵਾਰਸ ਆਪਣੇ ਆਪ ਨੂੰ ਸਮਝਦਾ। ਪਰ ਜਿੱਥੇ ਬਚਨ ਗੁਰੂ ਦੇ ਹੋਏ ਹੋਣ ਵੀ ਗੁਰਤਾ ਗੱਦੀ ਦੇ ਵਾਰਸ ਗੁਰੂ ਅਰਜਨ ਸਾਹਿਬ ਜੀ ਨੇ ਬਣਨਾ, ਲੱਖਾਂ ਯਤਨ ਕੀਤੇ, ਸਰਕਾਰੇ ਦਰਬਾਰੇ ਜਾ ਕੇ ਖੁਸ਼ਾਮਦਾਂ ਵੀ ਕੀਤੀਆਂ, ਜਾ ਕਰਕੇ ਸ਼ਿਕਾਇਤਾਂ ਕੀਤੀਆਂ, ਚੁਗਲੀਆਂ ਕੀਤੀਆਂ, ਪਰ ਮਿਲਿਆ ਕੁਝ ਨਾ। ਉਲਟਾ ਆਪ ਜਹਾਂਗੀਰ ਦੇ ਦਰਬਾਰ ਦੇ ਵਿੱਚੋਂ ਸੁਲਹੀ ਖਾਂ ਦੀ ਸਿਫਾਰਿਸ਼ ਤੇ ਵੀ ਗਿਆ, ਪਰ ਅੰਤ ਨੂੰ ਮੂੰਹ ਦੀ ਖਾਣੀ ਪੈ ਗਈ, ਕਿਉਂਕਿ ਖੁਸ਼ਾਮਦੀ ਲੋਕਾਂ ਦਾ ਹਾਲ ਹੀ ਇਹ ਹੁੰਦਾ। ਹਰੇਕ ਖੇਤਰ ਦੇ ਵਿੱਚ, ਹਰੇਕ ਕਿੱਤੇ ਦੇ ਅੰਦਰ, ਹਰੇਕ ਜਗ੍ਹਾ ਤੇ ਕੁਝ ਨਾ ਕੁਝ ਲੋਕ ਇਦਾਂ ਦੇ ਜ਼ਰੂਰ ਮਿਲਣਗੇ ਜਿਨ੍ਹਾਂ ਨੇ ਆਪ ਕੁਝ ਕਰਨਾ ਹੋਵੇ ਜਾਂ ਨਾ ਕਰਨਾ ਹੋਵੇ, ਆਪ ਕਿਸੇ ਸਮਰੱਥਾ ਦੇ ਮਾਲਕ ਹੋਣ ਜਾਂ ਨਾ ਹੋਣ, ਆਪ ਕਿਸੇ ਕਾਰਜ ਵਾਸਤੇ ਉਹ ਯੋਗ ਹੋਣ, ਕੁਆਲੀਫਾਈਡ ਹੋਣ ਜਾਂ ਨਾ ਹੋਣ, ਪਰ ਉਹਨਾਂ ਨੂੰ ਕਾਰਜ ਹੀ ਇਹ ਮਿਲਿਆ ਹੁੰਦਾ ਵੀ ਤੁਸੀਂ ਬਾਕੀ ਸਾਰਿਆਂ ਦੀਆਂ ਸ਼ਿਕਾਇਤਾਂ ਸਾਡੇ ਪਾਸ ਕਰਨੀਆਂ ਨੇ। ਹੁਣ ਉਹ ਇਹਨਾਂ ਗੱਲਾਂ ਕਰਕੇ ਮਾਣ ਵੀ ਕਰਦਾ ਵੀ ਮੇਰੀ ਪਹੁੰਚ ਬੜੀ ਸਰਕਾਰੇ ਦਰਬਾਰੇ ਹੈ, ਪਰ ਇਹ ਸਮਝ ਲੈਣਾ ਚਾਹੀਦਾ ਵੀ ਜਿੱਥੇ ਸਾਰਿਆਂ ਦੀਆਂ ਸ਼ਿਕਾਇਤਾਂ ਕਰਦੇ ਹੋਈਏ, ਜਿੱਥੇ ਜਾ ਕੇ ਖੁਸ਼ਾਮਦੀਦ ਬਣਦੇ ਹੋਈਏ, ਫਿਰ ਉਹ ਲੋਕ ਵੀ ਜਾਣਦੇ ਨੇ ਵੀ ਜੇ ਮੇਰੀ ਖੁਸ਼ਾਮਦ ਕਰਨ ਵਾਸਤੇ ਸਾਰਿਆਂ ਦੀਆਂ ਕਮਜ਼ੋਰੀਆਂ ਦੱਸਦਾ, ਇੱਕ ਸਮਾਂ ਆਉਣ ਤੇ ਇਹ ਮੇਰੀਆਂ ਕਮਜ਼ੋਰੀਆਂ ਵੀ ਦੂਜਿਆਂ ਨੂੰ ਦੱਸੇਗਾ। ਪ੍ਰਿਥੀ ਚੰਦ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵਿਰੋਧ ਕਰਨ ਵਾਸਤੇ ਸੁਲਹੀ ਖਾਨ ਦੀ ਮਦਦ ਲੈਂਦਾ, ਜਹਾਂਗੀਰ ਦੇ ਦਰਬਾਰ ਵਿੱਚ ਜਾਂਦਾ, ਪਰ ਸੁਣਵਾਈ ਨਾ ਹੋਈ। ਕਈ ਵਾਰ ਯਤਨ ਕੀਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਖਤਮ ਕਰਨ ਦੇ, ਉਹਨਾਂ ਨੂੰ ਨੀਵੇਂ ਦਿਖਾਉਣ ਦੇ, ਉਹਨਾਂ ਨੂੰ ਉਹਨਾਂ ਦੇ ਕਿਰਦਾਰ ਤੇ ਧੱਬਾ ਲਗਾਉਣ ਦੇ, ਪਰ ਜਦੋਂ ਉਹਨਾਂ ਦਾ ਜੀਵਨ ਪੜ੍ਹੀਏ ਤੇ ਪਤਾ ਲੱਗਦਾ ਨਿਮਰਤਾ ਦੀ ਮੂਰਤ ਸਨ, ਗੁਰੂ ਕੇ ਹੁਕਮ ਦੇ ਵਿੱਚ ਚੱਲਣ ਵਾਲੇ ਸਨ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਹੁਕਮ ਕੀਤਾ ਵੀ ਲਾਹੌਰ ਦੀ ਧਰਤੀ ਤੇ ਜਾਣਾ ਹੈ, ਕੁਝ ਸਮੇਂ ਦਾ ਕਾਰਜ ਹੈ, ਤੇ ਪ੍ਰਿਥੀ ਚੰਦ ਕਹਿਣ ਲੱਗਾ, ਜੀ ਜੇ ਮੈਂ ਚਲਾ ਗਿਆ ਤੇ ਮੇਰੇ ਬਿਨਾਂ ਇਥੋਂ ਦਾ ਜੋ ਹਿਸਾਬ ਕਿਤਾਬ ਹੈ, ਜੋ ਦਸਵੰਧ ਦਾ ਹਿਸਾਬ ਹੈ, ਲੰਗਰ ਦਾ ਹਿਸਾਬ ਹੈ, ਕਿਸੇ ਕੋਲੋਂ ਸਾਂਭਿਆ ਜਾਣਾ ਨਹੀਂ, ਮੈਂ ਜਾ ਨਹੀਂ ਸਕਦਾ। ਬਾਬਾ ਮਹਾਦੇਵ ਜੀ ਮਸਤਾਨੇ ਸੁਭਾਅ ਦੇ ਸਨ, ਉਹਨਾਂ ਨੇ ਜਾਣ ਤੋਂ ਮਨਾ ਕੀਤਾ। ਤੇ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਵਾਰੀ ਆਈ ਤੇ ਹੱਥ ਜੋੜ ਕੇ ਨਿਮਰਤਾ ਸਹਿਤ ਲਾਹੌਰ ਦੀ ਧਰਤੀ ਤੇ ਗਏ, ਤੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਜ਼ਿਕਰ ਮਿਲਦਾ ਹੈ, ਉੱਥੋਂ ਤਿੰਨ ਚਿੱਠੀਆਂ ਲਿਖੀਆਂ ਸਨ।
ਉਹਨਾਂ ਪੱਤਰਾਂ ਦੇ ਵਿੱਚ, ਉਹਨਾਂ ਚਿੱਠੀਆਂ ਦੇ ਵਿੱਚ, ਜਿਹੜੀਆਂ ਚਿੱਠੀਆਂ ਨੂੰ ਲੁਕਾਉਣ ਦਾ ਯਤਨ ਪ੍ਰਿਥੀ ਚੰਦ ਵਰਗੇ ਹੰਕਾਰੀ ਈਰਖਾਲੂ ਲੋਕਾਂ ਨੇ ਕੀਤਾ, ਜਦੋਂ ਚਿੱਠੀ ਮਿਲੀ ਤੇ ਸਤਿਗੁਰੂ ਨੇ ਵਿੱਚ ਬਾਣੀ ਦੇ ਸ਼ਬਦ ਅੰਕਿਤ ਕੀਤੇ ਸਨ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਇਸੇ ਤਰ੍ਹਾਂ ਭੱਟ ਸਾਹਿਬਾਨਾਂ ਨੇ ਆਖਿਆ, ਗੁਰ ਅਰਜੁਨ ਪ੍ਰਤੱਖ ਹਰ। ਇਹਦਾ ਭਾਵ ਹੈ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਅੰਦਰ ਉਹ ਸਾਰੇ ਗੁਣ ਪ੍ਰਤੱਖ ਨੇ ਜਿਹੜੇ ਗੁਣ ਆਪਾਂ ਅਕਾਲ ਪੁਰਖ ਵਿੱਚ ਵੇਖਨੇ ਆ। ਹੁਣ ਅਕਾਲ ਪੁਰਖ ਦੇ ਗੁਣ ਕੀ ਨੇ? ਉਹ ਨਿਰਭਉ ਹੈ ਤੇ ਗੁਰੂ ਸਾਹਿਬ ਦਾ ਜੀਵਨ ਦੱਸਦਾ ਵੀ ਭਉ ਉਹਨਾਂ ਦੇ ਕੋਲ ਵੀ ਨਹੀਂ। ਅਕਾਲ ਪੁਰਖ ਦਾ ਗੁਣ ਹੈ ਉਹ ਨਿਰਵੈਰ ਨੇ ਤੇ ਗੁਰੂ ਸਾਹਿਬ ਦਾ ਜੀਵਨ ਪੜ੍ਹੀਏ ਪਤਾ ਲੱਗਦਾ ਕਿਸੇ ਦੇ ਨਾਲ ਵੀ ਵੈਰ ਨਹੀਂ। ਪ੍ਰਿਥੀ ਚੰਦ ਜ਼ੋਰ ਲਾਉਂਦਾ ਪਰ ਸਤਿਗੁਰੂ ਜੀ ਉਸ ਦਾ ਵੀ ਭਲਾ ਕਰਦੇ ਨੇ। ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਜਦੋਂ ਆਪਾਂ ਆਏ ਹੋਏ ਸਿੱਖਾਂ ਦੀ ਗੱਲ ਪੜ੍ਹੀਏ ਤੇ ਕਈ ਸਿੱਖ ਆਏ, ਮਨ ਦੇ ਸਵਾਲ ਲੈ ਕੇ ਆਏ ਸਨ, ਸਤਿਗੁਰੂ ਨੇ ਸਵਾਲਾਂ ਦੇ ਜਵਾਬ ਦੇ ਕੇ ਨਿਵਰਤੀ ਕੀਤੀ। ਇੱਥੋਂ ਤੱਕ ਗੁਰੂ ਅਮਰਦਾਸ ਜੀ ਦੇ ਦੋ ਸੁਪੁੱਤਰ, ਜਿਨ੍ਹਾਂ ਦਾ ਨਾਮ ਬਾਬਾ ਮੋਹਰੀ ਜੀ, ਬਾਬਾ ਮੋਹਨ ਜੀ ਸੀ, ਜਦੋਂ ਗੁਰੂ ਅਮਰਦਾਸ ਜੀ ਨੇ ਗੁਰਤਾ ਗੱਦੀ ਦੇ ਵਾਰਸ ਗੁਰੂ ਰਾਮਦਾਸ ਜੀ ਨੂੰ ਬਣਾਇਆ ਤੇ ਉਸ ਸਮੇਂ ਵੀ ਬਾਬਾ ਮੋਹਨ ਜੀ ਨੇ ਬਗਾਵਤ ਕੀਤੀ ਤੇ ਮੱਥਾ ਨਾ ਟੇਕਿਆ। ਪਰ ਪ੍ਰਵਾਨ ਕੌਣ ਹੋਇਆ? ਜਿਹੜਾ ਸਨਮੁਖ ਹੋ ਜਾਂਦਾ ਹੈ, ਕਿਉਂਕਿ ਆਨੰਦ ਸਾਹਿਬ ਦੀ ਪਾਵਨ ਬਾਣੀ ਆਖਦੀ ਹੈ, ਜੇ ਕੋ ਗੁਰ ਤੇ ਵੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ। ਕਹਿਣ ਲੱਗੇ ਜਿਹੜਾ ਵੇਮੁਖ ਹੋ ਜਾਂਦਾ ਉਹ ਕਦੇ ਮੁਕਤੀ ਨਹੀਂ ਪਾਉਂਦਾ। ਜਿਹੜਾ ਸਨਮੁਖ ਹੋ ਜਾਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਸੰਭਾਲੇ, ਅੰਤਰ ਆਤਮੈ ਸੰਭਾਲੇ। ਜਿਹੜਾ ਸਨਮੁਖ ਹੋ ਜਾਂਦਾ ਉਹ ਪ੍ਰਵਾਨ ਹੁੰਦਾ ਤੇ ਸਨਮੁਖ ਹੋਇਆ ਸੀ, ਮੋਰੀ ਪੁੱਤ ਸਨਮੁਖ ਹੋਆ, ਰਾਮਦਾਸ ਪੈਰੀ ਪਾਏ। ਜਦੋਂ ਬਾਬਾ ਮੋਹਨ ਜੀ ਦੇ ਪਾਸ ਪੋਥੀਆਂ ਲੈਣ ਵਾਸਤੇ ਗਏ ਤੇ ਉੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬੜੀ ਨਿਮਰਤਾ ਦਿਖਾ ਕੇ ਇਹ ਗੱਲ ਆਖੀ ਵੀ ਤੁਸੀਂ ਗੁਰੂ ਸੁਪੁੱਤਰ ਹੋ, ਤੁਸੀਂ ਗੁਰੂ ਅਮਰਦਾਸ ਜੀ ਦੇ ਘਰ ਵਿੱਚ ਪੈਦਾ ਹੋਏ ਸੁਪੁੱਤਰ ਹੋ, ਤੁਹਾਡਾ ਬੜਾ ਸਤਿਕਾਰ ਹੈ। ਇਹਦਾ ਭਾਵ ਹੈ ਨਿਮਰਤਾ ਦੇ ਪੁੰਜ ਸਨ। ਤੇ ਜਦੋਂ ਇਤਿਹਾਸ ਪੜ੍ਹਦੇ ਜਾਈਏ, ਉਹਨਾਂ ਦੀ ਜ਼ਿੰਦਗੀ ਦੇ ਅਖੀਰਲੇ ਪੜਾਅ ਵੱਲ ਆਈਏ, ਕਿਉਂਕਿ ਕਿਸੇ ਸ਼ਖਸੀਅਤ ਦਾ ਜੀਵਨ ਵੇਖਣਾ ਹੋਵੇ, ਜਨਮ ਤੋਂ ਲੈ ਕੇ ਜਵਾਨੀ ਤੱਕ ਤੇ ਜਵਾਨੀ ਤੋਂ ਲੈ ਕੇ ਬੁਢੇਪੇ ਤੱਕ, ਭਾਵ ਆਖਰੀ ਸਮੇਂ ਤੱਕ ਵੇਖੀਦਾ। ਹੁਣ ਜਿੱਥੇ ਨਿਮਰਤਾ ਸੀ, ਉੱਥੇ ਹੀ ਪੰਥ ਦੇ ਪ੍ਰਤੀ, ਗੁਰੂ ਜੋਤ ਦੇ ਪ੍ਰਤੀ, ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਪ੍ਰਤੀ ਚਿੰਤਤ ਵੀ ਸਨ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਉਹਨਾਂ ਦੇ ਸਮੇਂ ਤੱਕ ਜਿਤਨੀ ਵੀ ਬਾਣੀ ਗੁਰੂ ਜੋਤ ਨੇ ਰਚੀ, ਉਸ ਬਾਣੀ ਦੇ ਵਿੱਚ ਪ੍ਰਿਥੀ ਚੰਦ ਦਾ ਪੁੱਤਰ ਬਾਬਾ ਮਿਹਰਵਾਨ ਉਹ ਰਲਾ ਪਾਉਣ ਲੱਗ ਪਿਆ। ਇੰਜ ਲੱਗਦਾ ਵੀ ਜਿਵੇਂ ਹੀਰਿਆਂ ਦੇ ਵਿੱਚ ਕੋਈ ਕੱਚ ਸੁੱਟਦਾ ਹੋਵੇ, ਜਿਵੇਂ ਹੀਰਿਆਂ ਦੇ ਵਿੱਚ ਕੋਈ ਠੀਕਰਾਂ ਸੁੱਟਦਾ ਹੋਵੇ, ਕੋਈ ਮਿਲਾਵਟ ਕਰਦਾ ਹੋਵੇ। ਤੇ ਸਤਿਗੁਰੂ ਜੀ ਨੇ ਇਹ ਬੀੜਾ ਚੁੱਕਿਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਨੀ ਹੈ। ਸਮੁੱਚੀ ਬਾਣੀ ਨੂੰ ਇਕੱਤਰ ਕੀਤਾ। ਚਾਰ ਪਾਤਸ਼ਾਹਾਂ ਦੀ ਬਾਣੀ, 15 ਭਗਤਾਂ ਦੀ ਬਾਣੀ, 11 ਭੱਟਾਂ ਦੀ ਬਾਣੀ ਤੇ ਉਸ ਵਿੱਚ 3 ਗੁਰਸਿੱਖਾਂ ਦੀ ਬਾਣੀ ਨੂੰ ਦਰਜ ਕਰਕੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕੀਤੀ ਤੇ ਸੰਪਾਦਨਾ ਦੇ ਆਰੰਭ ਤੋਂ ਗੁਰੂ ਅਰਜਨ ਸਾਹਿਬ ਜੀ ਨੂੰ ਸਵਾਲ ਕੀਤਾ ਭਾਈ ਗੁਰਦਾਸ ਜੀ ਨੇ। ਕਹਿਣ ਲੱਗੇ ਵੀ ਕੀ ਜ਼ਰੂਰਤ ਪੈ ਗਈ, ਕਿਉਂਕਿ ਵੱਖ-ਵੱਖ ਗੁਰੂ ਸਾਹਿਬਾਨਾਂ ਦੀ ਬਾਣੀ ਪੋਥੀਆਂ ਦੇ ਵਿੱਚ ਅੰਕਿਤ ਹੈ। ਅੱਜ ਕੀ ਲੋੜ ਪਈ ਵੀ ਆਪਾਂ ਇੱਕ ਜਿਲਦ ਦੇ ਰੂਪ ਵਿੱਚ, ਇੱਕ ਬੀੜ ਦੇ ਰੂਪ ਵਿੱਚ ਬਾਣੀ ਲਿਖਣ ਲੱਗੇ ਹਾਂ। ਤੇ ਸਤਿਗੁਰੂ ਜੀ ਨੇ ਬਚਨ ਕੀਤੇ ਸਨ, ਮਿਹਰਬਾਨ ਪੁੱਤ ਪ੍ਰਿਥੀਏ ਦਾ ਕਵਿਸ਼ਰੀ ਪੜ੍ਹੇ, ਸੰਸਕ੍ਰਿਤ, ਉਰਦੂ, ਗੁਰਮੁਖੀ ਤੇ ਫਾਰਸੀ ਪੜ੍ਹੇ, ਉਨ ਪੀ ਬਾਣੀ ਬਹੁਤ ਬਣਾਈ, ਅੰਤ ਭੋਗ ਨਾਨਕ ਜੀ ਤੇ ਪਾਈ। ਕਿਉਂਕਿ ਜਦੋਂ ਤੋਂ ਗੁਰੂ ਕੀ ਬਾਣੀ ਦਾ ਉਚਾਰਨ ਹੋਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਜਦੋਂ ਤੋਂ ਇਹ ਬਾਣੀ ਮਹਾਪੁਰਖ ਕੀ ਨਿਜ ਕਰ ਵਾਸਾ ਹੋਏ ਦੀ ਗੱਲ ਚੱਲੀ, ਉਦੋਂ ਤੋਂ ਹੀ ਬਾਬਰ ਕਿਆਂ ਨੇ ਇਸ ਬਾਣੀ ਦਾ ਵਿਰੋਧ ਕੀਤਾ। ਹੁਣ ਕਈ ਯਤਨ ਕੀਤੇ, ਸਖੀ ਸਰਵਰ ਵਰਗਿਆਂ ਨੂੰ, ਉਹਨਾਂ ਦੇ ਸੇਵਕਾਂ ਨੂੰ, ਜਿਹਦਾ ਨਾਮ ਸ਼ੇਖ ਫਤਿਹ ਕਰਕੇ ਵੀ ਇਤਿਹਾਸ ਵਿੱਚ ਆਉਂਦਾ ਹੈ, ਉਹਨਾਂ ਨੂੰ ਤਰਨ ਤਾਰਨ ਦੀ ਧਰਤੀ ਤੇ ਗੜ੍ਹ ਦੇ ਵਿੱਚ ਬਿਠਾ ਕਰਕੇ ਪ੍ਰਚਾਰ ਕਰਵਾਇਆ ਗਿਆ ਸਖੀ ਸਰਵਰੀਆਂ ਦਾ। ਗੁਰਮਤਿ ਨਾਲੋਂ ਤੋੜਨ ਦਾ ਯਤਨ ਕੀਤਾ ਗਿਆ, ਪਰ ਸਤਿਗੁਰੂ ਜਿੱਥੇ ਬਾਣੀ ਦੇ ਜਹਾਜ਼ ਸਨ, ਉੱਥੇ ਹੀ ਉਹਨਾਂ ਨੇ ਕਈ ਨਗਰ ਵਸਾਏ, ਜਿਨ੍ਹਾਂ ਨਗਰਾਂ ਦੇ ਵਿੱਚ ਸ੍ਰੀ ਹਰਗੋਬਿੰਦਪੁਰ ਸਾਹਿਬ ਦੀ ਧਰਤੀ ਆਉਂਦੀ ਹੈ ਤੇ ਸਭ ਤੋਂ ਮੁੱਖ ਸਥਾਨ ਆਉਂਦਾ ਹੈ ਤਰਨ ਤਾਰਨ ਸਾਹਿਬ ਦਾ। ਕਿਉਂਕਿ ਜਿੰਨੇ ਵੀ ਪਾਤਸ਼ਾਹਾਂ ਦੀ ਬਾਣੀ ਆਪਾਂ ਵੇਖੀਏ, ਗੁਰੂ ਨਾਨਕ ਸਾਹਿਬ ਜੀ ਨੇ ਨਗਰ ਵਸਾਇਆ ਕਰਤਾਰਪੁਰ, ਗੁਰੂ ਅੰਗਦ ਸਾਹਿਬ ਜੀ ਦੇ ਨਾਲ ਨਾਮ ਜੁੜਦਾ ਹੈ ਖਡੂਰ ਸਾਹਿਬ ਨਗਰ ਦਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਗੱਲ ਕਰਾਂਗੇ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਆਵੇਗੀ। ਗੁਰੂ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤਸਰ ਦੀ ਨੀਂਹ ਰੱਖੀ, ਅੰਮ੍ਰਿਤਸਰ ਨੂੰ ਵਸਾਉਣਾ ਕੀਤਾ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਤਰਨ ਤਾਰਨ ਸਾਹਿਬ ਦੀ ਸਥਾਪਨਾ ਕਰ ਦਿੱਤੀ। ਤਰਨ ਤਾਰਨ ਨਾਮ ਤੋਂ ਹੀ ਸਪਸ਼ਟ ਹੈ ਵੀ ਜਿਹੜਾ ਗੁਰੂ ਆਪ ਤਰਦਾ, ਨਾਲ ਜੁੜਿਆਂ ਨੂੰ ਤਾਰ ਲੈਂਦਾ। ਇੱਥੇ ਇਹ ਗੱਲ ਵੀ ਧਿਆਨ ਮੰਗਦੀ ਹੈ ਅੰਮ੍ਰਿਤਸਰ ਦੀ ਨੀਂਹ ਗੁਰੂ ਰਾਮਦਾਸ ਜੀ ਨੇ ਰੱਖੀ ਹੈ, ਨਗਰ ਗੁਰੂ ਰਾਮਦਾਸ ਜੀ ਨੇ ਵਸਾਇਆ। ਉਥੋਂ ਦੇ ਪਾਵਨ ਸਰੋਵਰ ਦੀ ਜਦੋਂ ਗੱਲ ਕਰੀਏ ਤੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਆਵੇਗਾ, ਪਰ ਜਦੋਂ ਮੁਕੱਦਸ ਅਸਥਾਨ ਸ੍ਰੀ ਹਰਮੰਦਰ ਸਾਹਿਬ ਦੀ ਗੱਲ ਆਵੇ ਤੇ ਉੱਥੇ ਜ਼ਿਕਰ ਮਿਲੇਗਾ ਵੀ ਹਰਮੰਦਰ ਸਾਹਿਬ ਦੀ ਕਾਰ ਸੇਵਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕਰਵਾਈ ਹੈ। ਕਈ ਨਗਰ ਵਸਾਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਵਾਈ। ਹੁਣ ਜਦੋਂ ਇਹ ਗੱਲ ਦਾ ਪਤਾ ਹੁਕਮਰਾਨਾਂ ਨੂੰ ਲੱਗਾ ਵੀ ਦਿਨ ਪ੍ਰਤੀ ਦਿਨ ਸਿੱਖਾਂ ਦੀ ਜੋ ਚੜ੍ਹਤ ਹੈ, ਜੋ ਸਿੱਖਾਂ ਦੇ ਘਰ ਦੇ ਸੱਚ ਦੀ ਗੱਲ ਹੈ, ਇਹ ਸੱਚ ਦਾ ਸੂਰਜ ਦਿਨ ਪ੍ਰਤੀ ਦਿਨ ਵੱਧਦਾ ਹੀ ਜਾਂਦਾ ਹੈ। ਤੇ ਜਹਾਂਗੀਰ ਵਰਗਿਆਂ ਨੂੰ ਜਦੋਂ ਕਈਆਂ ਨੇ ਜਾ ਕੇ ਖੁਸ਼ਾਮਦਾਂ ਕੀਤੀਆਂ, ਜਿਨ੍ਹਾਂ ਵਿੱਚ ਪ੍ਰਿਥੀ ਚੰਦ ਵੀ ਸੀ, ਜਿਨ੍ਹਾਂ ਵਿੱਚ ਚੰਦੂ ਵੀ ਸੀ, ਕਿਉਂਕਿ ਚੰਦੂ ਦੀ ਧੀ ਦਾ ਸਾਕ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵਾਸਤੇ, ਜੋ ਗੁਰੂ ਅਰਜਨ ਸਾਹਿਬ ਜੀ ਦੇ ਸੁਪੁੱਤਰ ਸਨ, ਉਹਨਾਂ ਨੂੰ ਚੰਦੂ ਦੀ ਧੀ ਦਾ ਸਾਕ ਆਇਆ, ਰਿਸ਼ਤਾ ਆਇਆ। ਸਤਿਗੁਰੂ ਜੀ ਨੇ ਮਨਜ਼ੂਰ ਕੀਤਾ, ਪਰ ਚੰਦੂ ਹੰਕਾਰ ਵਿੱਚ ਆਖਦਾ ਵੀ ਚੁਬਾਰੇ ਦੀ ਇੱਟ ਮੋਰੀ ਵਿੱਚ ਲਾ ਦਿੱਤੀ ਹੈ। ਸੰਗਤ ਦੇ ਕਹਿਣ ਤੇ ਉਹਨਾਂ ਨੇ ਰਿਸ਼ਤਾ ਠੁਕਰਾਇਆ ਤੇ ਚੰਦੂ ਵੀ ਗੁਰੂ ਘਰ ਦਾ ਦੋਖੀ ਬਣਿਆ। ਹੁਣ ਪਹਿਲਾ ਸੀ ਪ੍ਰਿਥੀ ਚੰਦ, ਦੂਸਰਾ ਸੀ ਚੰਦੂ, ਤੇ ਤੀਸਰੀ ਇੱਕ ਸ਼ਖਸੀਅਤ ਦਾ ਨਾਮ ਆਉਂਦਾ ਜਿਹਦਾ ਨਾਮ ਮਹੇਸ਼ ਦਾਸ ਹੈ। ਇੱਕ ਬ੍ਰਾਹਮਣ ਸੀ, ਪਰ ਜਿਹਨੂੰ ਲਕਬ ਮਿਲਿਆ ਹੋਇਆ ਸੀ ਬੀਰਬਲ ਦਾ। ਉਹ ਬੀਰਬਲ ਜਿਹਦਾ ਇਤਿਹਾਸ ਅੱਜ ਕੱਲ੍ਹ ਕਿਤਾਬਾਂ ਵਿੱਚ ਬੜਾ ਪੜ੍ਹਾਇਆ ਜਾਂਦਾ ਹੈ ਵੀ ਅਕਬਰ ਦਾ ਸਿਆਣਾ ਅਹਿਲਕਾਰ ਸੀ। ਜਗ੍ਹਾ ਜਗ੍ਹਾ ਤੇ ਆਪ ਜੀ ਵੇਖੋਗੇ ਅਕਬਰ ਨੂੰ ਮੂਰਖ ਤੇ ਬੀਰਬਲ ਨੂੰ ਸਿਆਣਾ ਆਖਿਆ ਗਿਆ। ਇਹ ਬੀਰਬਲ ਵਰਗਿਆਂ ਨੇ ਜਹਾਂਗੀਰ ਦੇ ਦਰਬਾਰ ਵਿੱਚ ਸ਼ਿਕਾਇਤਾਂ ਕੀਤੀਆਂ, ਬੜੇ ਯਤਨ ਕੀਤੇ। ਚੌਥਾ ਕਾਰਜ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਨਾ। ਤੇ ਅਖੀਰਲੀ ਸ਼ਖਸੀਅਤ ਦਾ ਨਾਮ ਆਉਂਦਾ ਚਾਰ ਕਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਆਪਣੀ ਬਾਣੀ ਨੂੰ ਦਰਜ ਕਰਵਾਉਣਾ ਚਾਹੁੰਦੇ ਸਨ, ਜਿਨ੍ਹਾਂ ਵਿੱਚੋਂ ਕਵੀ ਛੱਜੂ, ਕਵੀ ਸ਼ਾਹ ਹੁਸੈਨ, ਕਵੀ ਕਾਹਨਾ ਤੇ ਕਵੀ ਪੀਲੂ, ਅੱਜ ਕੱਲ੍ਹ ਜਿਨ੍ਹਾਂ ਦੀਆਂ ਲਿਖਤਾਂ ਆਪਾਂ ਸਕੂਲਾਂ ਕਾਲਜਾਂ ਦੀਆਂ ਕਿਤਾਬਾਂ ਵਿੱਚ ਪੜ੍ਹਨੇ ਹਾਂ, ਇਹ ਗੁਰੂ ਸਾਹਿਬ ਪਾਸ ਆਏ। ਆ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਤੁਸੀਂ 15 ਭਗਤਾਂ ਦੀ ਬਾਣੀ ਦਰਜ ਕੀਤੀ ਹੈ, ਪਰ ਉਹਨਾਂ ਵਿੱਚੋਂ ਬਹੁਤਾਤ ਭਗਤ ਇਸ ਸਮੇਂ ਸੰਸਾਰ ਅੰਦਰ ਨਹੀਂ। ਤੇ ਇਥੋਂ ਤੱਕ ਸ਼ਬਦ ਵਰਤ ਦਿੱਤੇ ਵੀ ਜਿਹੜੇ ਮਰ ਚੁੱਕੇ ਨੇ ਉਹਨਾਂ ਦੀ ਬਾਣੀ ਤੁਸੀਂ ਦਰਜ ਕਰ ਦਿੱਤੀ ਹੈ, ਪਰ ਅਸੀਂ ਅਜੇ ਸਰੀਰਕ ਹਯਾਤੀ ਵਿੱਚ ਹਾਂ ਤੇ ਸਾਡੀ ਵੀ ਰਚਨਾ ਨੂੰ ਸਥਾਨ ਦਿਓ। ਸਤਿਗੁਰੂ ਨੇ ਜਦੋਂ ਰਚਨਾਵਾਂ ਸੁਣੀਆਂ ਤੇ ਇੱਕ ਵੀ ਕਵੀ ਦੀ ਰਚਨਾ ਗੁਰਮਤਿ ਦੇ ਸਿਧਾਂਤ ਦੇ ਅਨੁਕੂਲ ਨਹੀਂ, ਕਿਉਂਕਿ ਕੋਈ ਕਹਿਣ ਲੱਗਾ ਵੀ ਔਰਤ ਭਾਵੇਂ ਕਾਗਜ਼ ਦੀ ਬਣੀ ਹੋਵੇ, ਉਹਦੇ ਤੇ ਯਕੀਨ ਨਹੀਂ ਕਰਨਾ ਚਾਹੀਦਾ, ਉਹ ਝੂਠ ਦੀ ਪੁਤਲੀ ਹੈ।
ਕਿਸੇ ਨੇ ਆ ਕੇ ਇਹ ਗੱਲ ਕਹਿ ਦਿੱਤੀ ਵੀ ਬੋਲਣਾ ਨਹੀਂ ਚਾਹੀਦਾ, ਚੁੱਪ ਰਹਿਣਾ ਚਾਹੀਦਾ, ਚੁੱਪ ਰਹਿਣ ਵਿੱਚ ਭਲਾ ਹੈ। ਤੇ ਸਤਿਗੁਰੂ ਕਹਿਣ ਲੱਗੇ ਵੀ ਗੁਰੂ ਨਾਨਕ ਸਾਹਿਬ ਦੇ ਘਰ ਦਾ ਸਿਧਾਂਤ ਆਖਦਾ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਤੇ ਕਿਸੇ ਨੇ ਆ ਕੇ ਇਹ ਗੱਲ ਕਹਿ ਦਿੱਤੀ ਵੀ ਸਾਰਾ ਕੁਝ ਮੈਂ ਹੀ ਹਾਂ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਠੀਕ ਹੈ, ਜਿੱਥੇ ਅਕਾਲ ਪੁਰਖ ਇੱਕ ਹੈ ਇਹ ਗੱਲ ਸੱਚ ਹੈ, ਪਰ ਨਾਲ ਜਦੋਂ ਸਰਗੁਣ ਸਰੂਪ ਬਾਰੇ ਪੜ੍ਹਾਂਗੇ ਤੇ ਉਹਨਾਂ ਦੀ ਬਾਣੀ ਆਖਦੀ ਹੈ ਸਭ ਨਾਨਕ ਬ੍ਰਹਮ ਪਸਾਰੋ। ਫਿਰ ਚਾਰ ਕਵੀਆਂ ਦੀ ਆਪਸੀ ਨਫ਼ਰਤ, ਜਿਨ੍ਹਾਂ ਨੇ ਇਹ ਗੱਲ ਕਹਿ ਦਿੱਤੀ ਵੀ ਜੇ ਸਾਡੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਅੰਦਰ ਸਥਾਨ ਨਹੀਂ ਤੇ ਅਸੀਂ ਵੀ ਗੁਰੂ ਘਰ ਦੇ ਦੋਖੀ ਹਾਂ। ਸਾਰਿਆਂ ਦਾ ਸੁਮੇਲ ਹੋਇਆ, ਪ੍ਰਿਥੀ ਚੰਦ ਰਲ ਗਿਆ, ਚੰਦੂ ਰਲਿਆ, ਇਹਨਾਂ ਵਿੱਚ ਬੀਰਬਲ ਵਰਗੇ ਰਲੇ, ਚਾਰ ਕਵੀ ਰਲੇ, ਸ਼ੇਖ ਫਤਿਹ ਵਰਗੇ ਰਲੇ, ਤੇ ਇਹਨਾਂ ਨੇ ਜਾ ਕੇ ਜਹਾਂਗੀਰ ਦੇ ਪਾਸ ਖੁਸ਼ਾਮਦਾਂ ਕੀਤੀਆਂ, ਚੁਗਲੀਆਂ ਕੀਤੀਆਂ। ਤੇ ਅਖੀਰ ਨੂੰ ਜਹਾਂਗੀਰ ਦੇ ਦਰਬਾਰ ਵਿੱਚ ਇਹ ਫੈਸਲਾ ਹੋਇਆ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਾਵੇ। ਹੁਣ ਸ਼ਹੀਦ ਕਰਨ ਵਾਸਤੇ ਇੱਕ ਕਾਨੂੰਨ ਦੀ ਵਰਤੋਂ ਕੀਤੀ ਗਈ। ਜਿਵੇਂ ਅੱਜ ਵੀ ਕਿਸੇ ਨੂੰ ਸਜ਼ਾ ਦੇਣੀ ਹੋਵੇ ਤੇ ਆਪਾਂ ਵੇਖਨੇ ਆ ਵੀ ਬੜੇ ਮਾਰੂ ਕਾਨੂੰਨ ਜਿਨ੍ਹਾਂ ਵਿੱਚ NSA ਹੈ, ਜਿਨ੍ਹਾਂ ਵਿੱਚ ਦੇਸ਼ ਧਰੋਹ ਆਉਂਦਾ ਹੈ, ਜਿਨ੍ਹਾਂ ਵਿੱਚ ਕਈ ਐਸੇ ਕਾਨੂੰਨ ਨੇ ਜਿਨ੍ਹਾਂ ਵਿੱਚੋਂ ਕੋਈ ਜ਼ਮਾਨਤ ਨਹੀਂ, ਜਿਹੜੇ ਬੜੇ ਸਖਤ ਨੇ। ਇੱਕ ਕਾਨੂੰਨ ਵਰਤਿਆ ਗਿਆ ਜਿਹਦਾ ਨਾਮ ਸੀ ਯਾਸਾ ਏ ਸਿਆਸਤ, ਕਿਉਂਕਿ ਇਸਲਾਮ ਧਰਮ ਵਿੱਚ ਮੰਨਿਆ ਜਾਂਦਾ ਹੈ ਵੀ ਜਦੋਂ ਕਿਸੇ ਸ਼ਖਸੀਅਤ ਨੂੰ ਸ਼ਹੀਦ ਕਰਨਾ ਹੋਵੇ, ਕਿਸੇ ਮਹਾਂਪੁਰਖ ਨੂੰ ਸ਼ਹੀਦ ਕਰਨਾ ਹੋਵੇ, ਖਤਮ ਕਰਨਾ ਹੋਵੇ, ਤੇ ਜੇ ਅੰਤਲੇ ਸਮੇਂ ਉਹਦੇ ਸਰੀਰ ਵਿੱਚੋਂ ਨਿਕਲੇ ਹੋਏ ਖੂਨ ਦੇ ਕਤਰੇ, ਉਹ ਇੱਕ ਵੀ ਕਤਰਾ ਜ਼ਮੀਨ ਤੇ ਡਿੱਗ ਜਾਵੇ ਤੇ ਉਸ ਕਤਰੇ ਤੋਂ ਲੱਖਾਂ ਸ਼ਹੀਦ ਪੈਦਾ ਹੋ ਜਾਂਦੇ ਨੇ। ਯਾਸਾ ਇਹ ਸਿਆਸਤ ਦਾ ਭਾਵ ਸੀ ਵੀ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰਨਾ, ਮਾਰਨਾ ਵੀ ਹੈ, ਪਰ ਸਰੀਰ ਵਿੱਚੋਂ ਖੂਨ ਦਾ ਕਤਰਾ ਵੀ ਨਾ ਡਿੱਗੇ। ਤੇ ਫੈਸਲਾ ਕੀਤਾ ਗਿਆ ਵੀ ਤੱਤੀ ਤਵੀ ਤੇ ਬਿਠਾ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਖਾਤਮਾ ਕਰਨਾ। ਇਥੋਂ ਤੱਕ ਜਦੋਂ ਤੁਜ਼ਕੇ ਜਹਾਂਗੀਰੀ ਇੱਕ ਕਿਤਾਬ ਹੈ, ਤੁਜ਼ਕੇ ਜਹਾਂਗੀਰੀ ਦਾ ਭਾਵ ਹੈ ਜਹਾਂਗੀਰ ਦੀ ਜੀਵਨੀ। ਰਾਜੇ ਮਹਾਰਾਜੇ ਆਪਣੀ ਜੀਵਨੀ ਲਿਖਿਆ ਕਰਦੇ ਸਨ। ਅਕਬਰ ਨੇ ਲਿਖੀ, ਉਹਦਾ ਨਾਮ ਹੈ ਆਇਨੇ ਅਕਬਰੀ। ਜਹਾਂਗੀਰ ਨੇ ਲਿਖੀ, ਉਹਦਾ ਨਾਮ ਹੈ ਤੁਜ਼ਕੇ ਜਹਾਂਗੀਰੀ। ਉਹਦੇ ਵਿੱਚ ਲਿਖਿਆ ਹੈ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਝੂਠ ਦੀ ਦੁਕਾਨ ਦਾ ਪ੍ਰਚਾਰ ਇੰਨਾ ਕੁ ਕੀਤਾ, ਉਹਨਾਂ ਦੇ ਮੁਤਾਬਕ ਇਹ ਝੂਠ ਦੀ ਦੁਕਾਨ ਹੈ।
ਝੂਠ ਦੀ ਦੁਕਾਨ ਦਾ ਪ੍ਰਚਾਰ ਇੰਨਾ ਕੁ ਕੀਤਾ ਵੀ ਜਿੱਥੇ ਸਿੱਖ ਉਹਨਾਂ ਦੇ ਪਿੱਛੇ ਲੱਗੇ ਨੇ, ਹਿੰਦੂ ਉਹਨਾਂ ਦੇ ਪਿੱਛੇ ਲੱਗੇ ਨੇ, ਕੁਝ ਭੁੱਲੜ ਮੁਸਲਮਾਨ ਵੀ ਗੁਰੂ ਦੇ ਸਿੱਖ ਬਣਦੇ ਜਾ ਰਹੇ ਨੇ, ਜਿਨ੍ਹਾਂ ਵਿੱਚ ਸਾਈਂ ਮੀਆਂ ਮੀਰ ਜੀ ਸਨ। ਹੁਣ ਜਦੋਂ ਇਹ ਯਤਨ ਕੀਤੇ ਵੀ ਅੱਜ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ ਜਾਵੇਗਾ, ਉਹਨਾਂ ਦੇ ਘਰ ਦੀ ਆਵਾਜ਼ ਨੂੰ, ਗੁਰੂ ਨਾਨਕ ਸਾਹਿਬ ਦੇ ਘਰ ਦੀ ਸੱਚ ਦੀ ਆਵਾਜ਼ ਨੂੰ ਸਦਾ ਵਾਸਤੇ ਖਤਮ ਕੀਤਾ ਜਾਵੇਗਾ। ਤੇ ਜਦੋਂ ਤਵੀ ਨੂੰ ਤਪਾਇਆ ਗਿਆ, ਚੰਦੂ ਦੀ ਡਿਊਟੀ ਲੱਗੀ ਵੀ ਤੂੰ ਸਿਰ ਵਿੱਚ ਰੇਤ ਪਾਉਣੀ ਹੈ। ਕਿਸੇ ਨੂੰ ਸੇਵਾ ਮਿਲੀ ਵੀ ਤੂੰ ਤਵੀ ਦੇ ਥੱਲੇ ਬਾਲਣ ਪਾਉਣਾ ਹੈ, ਬਾਲਣ ਦੇ ਨਾਲ ਤਵੀ ਦਾ ਰੰਗ ਲਾਲ ਕਰਨਾ, ਕਿਉਂਕਿ ਜੇਠ ਦਾ ਮਹੀਨਾ ਸੀ। ਜਦੋਂ ਸ਼ਹਾਦਤ ਵਾਲਾ ਦਿਨ ਆਇਆ, ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਕੋਲ ਆਏ, ਕਿਉਂਕਿ ਸਿੱਖ ਕਦੇ ਵੀ ਮੌਤ ਤੋਂ ਘਬਰਾਉਂਦਾ ਨਹੀਂ ਹੈ, ਉਹ ਸੱਚ ਨੂੰ ਕਬੂਲ ਕਰਦਾ ਹੈ, ਮੌਤ ਨੂੰ ਕਬੂਲ ਕਰ ਲੈਂਦਾ, ਪਰ ਕਦੇ ਸਿਧਾਂਤਾਂ ਤੇ ਸਮਝੌਤਾ ਕਰਦਾ ਹੀ ਨਹੀਂ। ਕਿਉਂਕਿ ਸਮਝੌਤਾ ਕੀਤਾ ਸੀ ਰਾਮ ਰਾਏ ਵਰਗਿਆਂ ਨੇ, ਜਿਨ੍ਹਾਂ ਨੇ ਇਹ ਗੱਲ ਕਹਿ ਦਿੱਤੀ ਵੀ ਮਿੱਟੀ ਮੁਸਲਮਾਨ ਕੀ ਨਹੀਂ, ਮਿੱਟੀ ਬੇਈਮਾਨ ਕੀ ਹੈ। ਪਰ ਗੁਰੂ ਅਰਜਨ ਸਾਹਿਬ ਜੀ ਨੇ ਸਮਝੌਤਾ ਨਾ ਕੀਤਾ। ਤਵੀ ਦੇ ਕੋਲ ਆ ਕੇ ਖੜੇ ਤੇ ਚੰਦੂ ਮੁਸਕਰਾਉਂਦਾ ਵੀ ਤੁਸੀਂ ਮੇਰੀ ਧੀ ਦਾ ਰਿਸ਼ਤਾ ਮੋੜਿਆ ਸੀ। ਜਹਾਂਗੀਰ ਮੁਸਕਰਾਉਂਦਾ ਵੀ ਅੱਜ ਤੁਹਾਡੇ ਗੁਰੂ ਨਾਨਕ ਦੇ ਘਰ ਦੀ ਆਵਾਜ਼ ਨੂੰ ਸਦਾ ਵਾਸਤੇ ਖਤਮ ਕਰ ਦਵਾਂਗਾ। ਸ਼ੇਖ ਫਤਿਹ ਵਰਗੇ ਬੜੇ ਖੁਸ਼ ਨੇ, ਪ੍ਰਿਥੀ ਚੰਦ ਵਰਗੇ ਘਰ ਬੈਠੇ ਬੜੀ ਖੁਸ਼ੀ ਵਿੱਚ ਸਨ, ਪਰ ਕਹਿਣ ਲੱਗੇ ਵੀ ਤੁਸੀਂ ਅੱਜ ਡਰ ਜਾਵੋਗੇ, ਤੁਹਾਨੂੰ ਡੋਲ ਜਾਣਾ ਚਾਹੀਦਾ, ਕਿਉਂਕਿ ਤਵੀ ਦੇ ਉੱਪਰ ਬੈਠੋਗੇ, ਤਵੀ ਗਰਮ ਹੈ, ਤਵੀ ਨੇ ਸਾੜ ਕੇ ਸੁਆਹ ਕਰ ਦੇਣਾ, ਤੁਹਾਡਾ ਸਰੀਰ ਰਾਖ ਹੋ ਜਾਵੇਗਾ। ਤੇ ਉੱਥੇ ਪੰਜਾਬੀ ਦੇ ਕਵੀ ਨੇ ਬੜੇ ਸੋਹਣੇ ਬਚਨ ਲਿਖੇ, ਕਹਿਣ ਲੱਗਾ, ਚੰਦੂ ਚੰਦਰਾ ਚੰਦ ਚੜਾਉਣ ਲੱਗਾ, ਕਹਿਣ ਲੱਗਾ ਕਿ ਤਵੀ ਤਪਾਓ ਛੇਤੀ, ਲਾ ਕੇ ਸੂਰਜ ਤੇ ਪੀਹ ਕੇ ਰੇਤ ਉਸਦੀ, ਅਰਜਨ ਗੁਰੂ ਦੇ ਸੀਸ ਵਿੱਚ ਪਾਓ ਛੇਤੀ। ਸਤਿਗੁਰ ਆਏ ਤੇ ਆ ਕੇ ਕਹਿਣ ਲੱਗੇ, ਤੁਹਾਨੂੰ ਤਵੀ ਤਪਾਉਣ ਦਾ ਢੰਗ ਕੋਈ ਨਾ, ਜਿਹੜਾ ਰੰਗ ਸ਼ਹਾਦਤ ਅੱਜ ਮੰਗਦੀ ਸੀ, ਤੱਤੀ ਤਵੀ ਤੇ ਦਿਸਦਾ ਉਹ ਰੰਗ ਕੋਈ ਨਾ। ਖੈਰ, ਜਦੋਂ ਤੱਤੀ ਤਵੀ ਤੇ ਬਿਰਾਜਮਾਨ ਹੋਏ, ਕਿਉਂਕਿ ਅਸਲ ਵਿੱਚ ਤਪਦਾ ਉਹ ਹੈ ਜਿਹਦਾ ਹਿਰਦਾ ਤਪਦਾ ਹੋਵੇ, ਤਪਦਾ ਉਹ ਹੈ ਜਿਸ ਨੂੰ ਵਿਕਾਰ ਤਪਾਉਂਦੇ ਹੋਣ, ਤਪਦਾ ਉਹ ਹੈ ਜਿਹੜਾ ਤ੍ਰਿਸ਼ਨਾ ਦੀ ਅੱਗ ਵਿੱਚ ਗਲਤਾਨ ਹੋਵੇ, ਜਿਹਦਾ ਹਿਰਦਾ ਤਪਦਾ ਹੋਵੇ, ਤਪਦਾ ਉਹ ਹੈ ਜਿਸ ਨੂੰ ਵਿਕਾਰ ਤਪਾਉਂਦੇ ਹੋਣ, ਤਪਦਾ ਉਹ ਹੈ ਜਿਹੜਾ ਤ੍ਰਿਸ਼ਨਾ ਦੀ ਅੱਗ ਵਿੱਚ ਗਲਤਾਨ ਹੋਵੇ। ਪਰ ਜਿੱਥੇ ਬਾਣੀ ਸਦਾ ਪੜ੍ਹੀ ਜਾਂਦੀ ਹੋਵੇ, ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਲ ਤਾਤੀ ਠਾਂਡਾ ਹਰਨਾਉ। ਸਤਿਗੁਰੂ ਦੇ ਬਚਨ ਨੇ ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਪਾਈ, ਸਤਿਗੁਰੂ ਤੱਤੀ ਤਵੀ ਤੇ ਬਿਰਾਜਮਾਨ ਹੋਏ। ਹੁਣ ਚੰਦੂ ਵੀ ਤਪਿਆ ਹੋਇਆ, ਜਹਾਂਗੀਰ ਵੀ ਤਪਿਆ, ਸਿਰ ਵਿੱਚ ਪੈਂਦੀ ਹੋਈ ਰੇਤ ਵੀ ਤਪਦੀ ਹੈ, ਤਵੀ ਵੀ ਤਪਦੀ ਹੈ, ਹੇਠਾਂ ਬਾਲਣ ਦੇ ਨਾਲ ਮੱਚਦੀ ਹੋਈ ਅੱਗ ਵੀ ਤਪ ਰਹੀ ਹੈ। ਜੇ ਕੋਈ ਉੱਥੇ ਸ਼ਾਂਤ ਬੈਠਾ ਹੈ, ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਸੁਖ ਉਪਜੇ ਬਾਜੇ ਅਨਹਦ ਤੂਰੇ। ਉਹ ਗੁਰੂ ਅਰਜਨ ਸਾਹਿਬ ਸਨ। ਤੇ ਜਹਾਂਗੀਰ ਮੁਸਕਰਾ ਕੇ ਕਹਿਣ ਲੱਗਾ ਵੀ ਤੁਸੀਂ ਆਖਦੇ ਸੀ ਗੁਰੂ ਨਾਨਕ ਦੇ ਘਰ ਦੀ ਆਵਾਜ਼ ਨੂੰ ਕੋਈ ਥਮਾ ਨਹੀਂ ਸਕਦਾ, ਆ ਵੇਖੋ ਤੁਹਾਡੇ ਸਨਮੁਖ ਇੱਕ ਤਵੀ ਹੈ, ਤਵੀ ਤੇ ਤੁਸੀਂ ਸਜੇ ਹੋਏ ਹੋ, ਤਵੀ ਨੇ ਸਾੜ ਕੇ ਸੁਆਹ ਕਰ ਦੇਣਾ। ਤੇ ਸਤਿਗੁਰੂ ਨੇ ਜਵਾਬ ਦਿੱਤਾ, ਕਹਿਣ ਲੱਗੇ ਮੇਰੀ ਸਦਾ ਕੋ ਦਬਾਨਾ ਮੁਮਕਿਨ ਹੈ, ਲੇਕਿਨ बढ़ते हुए समय की रफ्तार कौन रोकेगा, मेरे ख्यालों की परवाज को रोकने वालों हरगोबिंद की तलवार कौन रोकेगा। ਖੈਰ, ਸਤਿਗੁਰੂ ਜੀ ਦੀ ਸ਼ਹੀਦੀ ਹੋਈ। ਉਹਨਾਂ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਬਚਨ ਸੱਚ ਕਰਕੇ ਦੱਸੇ ਵੀ ਗੁਰੂ ਹਰਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਉਹਨਾਂ ਦੀ ਸ਼ਹੀਦੀ ਨੇ ਰੰਗ ਲਿਆਂਦਾ, ਕਿਉਂਕਿ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਤੇ ਜਿਹੜਾ ਦੂਜਾ ਅੱਜ ਦਾ ਇਤਿਹਾਸਕ ਦਿਨ ਮਨਾ ਰਹੇ ਹਾਂ, ਉਹ ਦਿਨ, ਉਹ ਸ਼ਹੀਦ ਪੈਦਾ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਅਸੀਸ ਕਰਕੇ ਹੁੰਦੇ ਨੇ। ਮੈਂ ਜ਼ਿਕਰ ਕਰ ਰਿਹਾ ਬਾਬਾ ਹਰੀ ਸਿੰਘ ਨਲੂਆ ਜੀ ਦਾ।